ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ! ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ!
ਤੁਸੀਂ ਦੇਖ ਰਹੇ ਹੋ ਜੀ ਪਿੰਡ ਘਰਾਚੋਂ ਤੋਂ ਤਸਵੀਰਾਂ, ਜੋ ਕਿ ਉਰੇ ਸਟੇਜ ਲੱਗੀ ਹੋਈ ਆ ਉਗਰਾਹਾਂ ਜਥੇਬੰਦੀ ਦੀ, ਤੇ ਦੂਜੇ ਪਾਸੇ ਬੈਰੀਕੇਡ ਲੱਗੇ ਹੋਏ ਨੇ ਪੁਲਿਸ ਵੱਲੋਂ ਤੇ ਇਹਨਾਂ ਨੂੰ ਰੋਕਿਆ ਹੋਇਆ ਉਰੇ।
ਕੋਈ ਅਫਸਰ ਜ਼ਿਆਦਾ ਤੇਜ਼ ਹੁੰਦਾ ਹੈ, ਡਾਂਗ ਤੋਂ ਬਿਨਾਂ ਗੱਲ ਨਹੀਂ ਕਰਦਾ। ਕੋਈ ਅਫਸਰ ਸਿਆਣੇ ਹੁੰਦੇ ਨੇ, ਧੱਕਾ ਮੁੱਕੀ ਵੀ ਦਿਖਾ ਨੇ। ਮੀਡੀਆ 'ਚ ਮੁੱਖ ਮੰਤਰੀ ਨੂੰ ਵੀ ਵੀ ਸਾਡੀ ਪੁਲਿਸ ਭੁੱਲ ਲੱਗ ਰਹੀ ਹੈ।
ਚੰਡੀਗੜ੍ਹ ਦਾ ਜੋ ਇਹਨਾਂ ਦਾ ਪ੍ਰੋਗਰਾਮ ਸੀ, ਉਸ ਨੂੰ ਦੇਖਦੇ ਹੋਏ ਇਹਨਾਂ ਨੂੰ ਇੱਥੇ ਰੋਕਿਆ ਹੋਇਆ।
ਜਿਹਦਾ ਜ਼ੋਰ ਪੈ ਗਿਆ, ਉਹ ਗਾਹਾਂ ਪਿੱਛੇ ਟੱਪ ਜਾਂਦੇ ਨੇ।
ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਘਰਾਚੋਂ ਤੋਂ।
ਪੁਲਿਸ ਦਾ ਜ਼ੋਰ ਪੈ ਗਿਆ, ਤੁਸੀਂ ਟੱਪ ਜਾਓਗੇ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ! ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ! ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!
ਇਧਰੋਂ ਜ਼ੋਰ ਪੈ ਗਿਆ, ਇਹ ਟੱਪ ਜਾਣਗੇ। ਇਸ ਕਰਕੇ ਪੂਰਾ ਵਿਚਾਰ ਕੇ ਦੁਸ਼ਮਣ ਦੀ ਪਰਖ ਕਰਨੀ ਚਾਹੀਦੀ ਹੈ। ਆਪਣੀ ਜਥੇਬੰਦੀ ਪੂਰੇ ਡਿਸਪਲਿਨ ਵਾਲੀ ਹੈ। ਕੋਈ ਗੱਲ ਨਹੀਂ, ਕੋਈ ਆਗੂ ਗ੍ਰਿਫਤਾਰ ਹੋ ਗਿਆ, ਚੱਕ ਲਿਆ, ਹੁੰਦਾ ਹੀ ਹੁੰਦਾ ਹੈ, ਇਹਨਾਂ ਨੇ ਦਿਖਾਉਣਾ ਹੁੰਦਾ ਹੈ। ਪਰ ਜਿੰਨਾ ਚਿਰ ਇਹ ਮੋਰਚਾ ਚੱਲਣਾ ਹੈ, ਇਸ ਕਰਕੇ ਭਰਾਵੋ ਬਹੁਤ ਵੱਡੀਆਂ ਤਿਆਰੀਆਂ ਨੇ ਗਏ ਨਾ। ਅੱਜ ਪਹਿਲਾ ਦਿਨ ਸੀ, ਇਹ ਲੰਬਾ ਚੱਲਣਾ ਹੈ। ਕਿੰਨਾ ਚਿਰ ਚੱਲਣਾ ਹੈ, ਇਹ ਸਰਕਾਰ ਫੈਸਲਾ ਕਰ ਲੇ ਤੇ ਸਰਕਾਰ ਦਾ ਪ੍ਰਬੰਧ ਫੈਸਲਾ ਕਰ ਲੇ। ਇੰਨੀਆਂ ਗੱਲਾਂ ਕਰਦਾ ਮੈਂ ਆਪਦੀ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਆਪਣੇ ਜ਼ਿਲ੍ਹੇ ਸੰਗਰੂਰ ਦੇ ਪ੍ਰਧਾਨ ਅਮਰੀਕ ਸਿੰਘ ਗੱਡੂਆ। ਹੁਣ ਬੇਨਤੀ ਕਰਦੇ ਹਾਂ ਸਾਰੇ ਕਿਸਾਨਾਂ ਨੂੰ, ਮੀਡੀਆ ਨੂੰ ਫੋਟੋ ਭੇਜਣੀ ਹੈ, ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ ਬੇਨਤੀ ਹੈ, ਝੰਡੇ ਉੱਪਰ ਚੱਕ ਲਓ। ਆਪਾਂ ਚਾਰ ਨਾਅਰੇ ਲਵਾਉਣੇ ਨੇ, ਕਿਉਂਕਿ ਕੱਲ ਨੂੰ ਅਖਬਾਰ 'ਚ ਫੋਟੋ ਲੱਗਣੀ ਹੈ ਇਹ।
ਓ ਭਾਈ,
ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਝੰਡੇ ਉੱਪਰ ਚੱਕ ਕੇ ਨਾਅਰਿਆਂ ਦਾ ਜਵਾਬ ਨਾਅਰੇ 'ਚ ਦੇਣਾ ਹੈ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ! ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ! ਗ੍ਰਿਫਤਾਰ ਕੀਤੇ ਆਗੂਆਂ ਨੂੰ ਰਿਹਾ ਕਰੋ! ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਮੰਨੀਆਂ ਮੰਗਾਂ ਲਾਗੂ ਕਰਵਾ ਕੇ ਰਹਾਂਗੇ।
ਮੰਨੀਆਂ ਮੰਗਾਂ ਲਾਗੂ ਕਰਵਾ ਕੇ ਰਹਾਂਗੇ। ਪੰਜਾਬ ਦਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ। ਕਿਸਾਨਾਂ ਤੇ ਜ਼ਬਰ ਕਰਨ ਵਾਲਾ ਬੁੱਚੜ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਦਾ ਹੰਕਾਰੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਦਾ ਹੰਕਾਰੀ ਮੁੱਖ ਮੰਤਰੀ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਧੰਨਵਾਦ ਜੀ। ਹੁਣ ਆਪਣੇ ਨਾਲ ਜ਼ਿਲ੍ਹਾ ਮਲੇਰਕੋਟਲੇ ਦੇ ਪ੍ਰਧਾਨ ਕੁਲਵਿੰਦਰ ਸਿੰਘ ਭੂਦਣ, ਉਹਨਾਂ ਤੋਂ ਬਾਅਦ ਜ਼ਿਲ੍ਹਾ ਜਨਰਲ ਸਕੱਤਰ ਮਲੇਰਕੋਟਲਾ ਕੇਵਲ ਸਿੰਘ ਭੜੀ, ਉਹ ਵੀ ਤਿਆਰ ਰਹਿਣ।
ਚਲੀ
ਆਓ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਵੱਡੀ ਗਿਣਤੀ ਦੇ ਵਿੱਚ ਉਰੇ ਕਾਰਕੁਨ ਇਕੱਠੇ ਹੋਏ ਨੇ, ਜੋ ਕਿ ਚੰਡੀਗੜ੍ਹ ਜਾਣਾ ਸੀਗਾ ਤੇ ਇਹਨਾਂ ਨੂੰ ਰੋਕਿਆ ਗਿਆ ਉਰੇ ਘਰਾਚੋਂ। ਘਰਾਚੋਂ ਬੈਰੀਕੇਡ ਲਗਾ ਦਿੱਤੇ ਗਏ ਨੇ ਪੁਲਿਸ ਵੱਲੋਂ ਤੇ ਖਨੌਰੀ ਬਾਰਡਰ ਬਣ ਗਿਆ ਸ਼ੰਭੂ ਬਾਰਡਰ ਜੀ ਇਹ ਪਿੰਡ ਘਰਾਚੋਂ। ਆ ਜਿਹੜਾ ਤੁਸੀਂ ਦੇਖ ਰਹੇ ਹੋ ਰੋਡ, ਇਹ ਜਾਮ ਕੀਤਾ ਹੋਇਆ ਜੀ, ਪਟਿਆਲਾ ਭਵਾਨੀਗੜ੍ਹ ਰੋਡ ਆ ਜੀ ਇਹ। ਘਰਾਚੋਂ ਪਿੰਡ ਤੋਂ ਰਿਪੋਰਟ ਕਰ ਰਹੇ ਹਾਂ ਤੁਹਾਨੂੰ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜੋ ਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ।
ਹਾਕਮ ਨੇ, ਉਹ ਚਾਹੇ ਮੁੱਖ ਮੰਤਰੀ ਹੋਵੇ,
ਤਸਵੀਰਾਂ ਦੇਖ ਲਓ, ਕਿਸਾਨ ਜੋ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਉਰੇ ਪਿੰਡ ਘਰਾਚੋਂ।
ਨਹੀਂ ਹੁੰਦੇ, ਉਹ ਤਾਂ ਹਮੇਸ਼ਾ ਉਹ ਕਾਰਪੋਰੇਟ ਘਰਾਣਿਆਂ ਦੇ ਤੇ ਉਹਨਾਂ ਦੇ ਪੱਖ ਦੇ ਵਿੱਚ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਿਹੜਾ ਕਿ ਅਸਲ
ਬਣੇ ਰਹੋ ਖਾਲਸਾ ਨਿਰਭੈ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਰਾ ਜਾਣੀ।